ਸਮਰਾਲਾ ਵਿੱਚ ਵੀਹ ਮਾਰਚ ਨੂੰ ਖਾਟੂ ਧਾਮ ਖੰਨਾ ਵਿਖੇ ਜਾਣ ਵਾਲੀ ਤੀਜੀ ਵਿਸ਼ਾਲ ਨਿਸ਼ਾਨ ਯਾਤਰਾ ਸੰਬੰਧੀ ਇੱਕ ਮੀਟਿੰਗ ਕੀਤੀ ਗਈ। ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਭਗਤਾਂ ਦੇ ਵੱਲੋਂ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਇਹ ਤੀਜੀ ਨਿਸ਼ਾਨ ਯਾਤਰਾ ਜੋ ਸਮਰਾਲਾ ਤੋਂ ਸ਼੍ਰੀ ਖਾਟੂ ਸ਼ਾਮ ਮੰਦਿਰ ਖੰਨਾ ਨੂੰ ਜਾਵੇਗੀ। ਉਹਨਾਂ ਇਹ ਵੀ ਦੱਸਿਆ ਕਿ ਇਹ ਯਾਤਰਾ ਸ਼ਿਵ ਮੰਦਿਰ ਚੰਡੀਗੜ੍ਹ ਰੋਡ ਸਮਰਾਲਾ ਤੋਂ ਸ਼ੁਰੂ ਹੋ ਕੇ ਸਾਰੇ ਸ਼ਹਿਰ ਦੀ ਪਰਿਕਰਮਾ ਕਰਦੀ ਹੋਈ ਖਾਟੂ ਧਾਮ ਮੰਦਿਰ ਖੰਨਾ ਦੇ ਵਿੱਚ ਜਾ ਕੇ ਸਮਾਪਤ ਹੋਵੇਗੀ।
ਜੈ ਸ਼੍ਰੀ ਸ਼ਾਮ ਜੀ ਸਾਰੇ ਸ਼ਾਮ ਪ੍ਰੇਮੀਆਂ ਨੂੰ ਜੀ। ਤੀਸਰੀ ਵਿਸ਼ਾਲ ਨਿਸ਼ਾਨ ਯਾਤਰਾ ਜੋ ਕਿ ਸਮਰਾਲੇ ਸ਼ਹਿਰ ਤੋਂ ਕੱਢੀ ਜਾ ਰਹੀ ਹੈ ਜੀ, ਬਹੁਤ ਭਵਿਆ ਤਰੀਕੇ ਦੇ ਨਾਲ ਬਹੁਤ ਸੁੰਦਰ ਸੁੰਦਰ ਰਥ ਸਜਾਏ ਜਾ ਰਹੇ ਹੈ ਜੀ। ਸਾਰੇ ਸ਼ਹਿਰ ਵਾਸੀਆਂ ਨੂੰ ਅਸੀਂ ਅਪੀਲ ਕਰਦੇ ਹਾਂ, ਹੁਮ ਹੁਮਾ ਕੇ ਇਸ ਯਾਤਰਾ ਦੇ ਵਿੱਚ ਪਹੁੰਚੋ ਤੇ ਸ਼ਾਮ ਜੀ ਦਾ ਜਿਹੜਾ ਹੈਗਾ ਆਸ਼ੀਰਵਾਦ ਪ੍ਰਾਪਤ ਕਰੋ। ਬਹੁਤ ਪਿਆਰੇ ਰਥ, ਬਹੁਤ ਫੁੱਲਾਂ ਦੀ ਵਰਖਾ ਹੋਏਗੀ, ਬਹੁਤ ਇੱਕ ਅਲੌਕਿਕ ਨਜ਼ਾਰਾ ਤੁਹਾਨੂੰ ਦੇਖਣ ਨੂੰ ਮਿਲੇਗਾ ਜੀ ਇਸ ਯਾਤਰਾ ਦੇ ਅੰਦਰ। ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸ਼ਾਮ ਪ੍ਰੇਮੀਆਂ ਨੂੰ, ਨਿਸ਼ਾਨ ਯਾਤਰਾ ਬਹੁਤ ਹੀ ਧੂਮ-ਧਾਮ ਨਾਲ ਹਰ ਸਾਲ ਕੱਢਦੇ ਹਾਂ, ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਕੱਢਦੇ ਹਾਂ, ਤੁਹਾਡੇ ਸਭ ਦੇ ਸਹਿਯੋਗ ਨਾਲ ਕੱਢਦੇ ਹਾਂ। ਇੱਕ ਵਜੇ ਜ਼ਰੂਰ ਪਹੁੰਚਣਾ ਸਭ ਨੇ। ਜਿਹੜਾ ਚੰਡੀਗੜ੍ਹ ਰੋਡ ਤੇ ਆਪਣਾ ਸ਼ਿਵ ਮੰਦਿਰ ਹੈ, ਉੱਥੋਂ ਆਪਾਂ ਯਾਤਰਾ ਚਲਾਣੀ ਹੈ ਜੀ। ਦੋ ਵਜੇ ਦੇ ਤਕਰੀਬਨ ਇੱਥੋਂ ਯਾਤਰਾ ਚੱਲ ਪਏਗੀ। ਬਹੁਤ ਵਧੀਆ ਤਰੀਕੇ ਨਾਲ ਹਮੇਸ਼ਾ ਯਾਤਰਾ ਨਿਕਲਦੀ ਹੈ ਜੀ। ਜਿਵੇਂ ਪ੍ਰਧਾਨ ਜੀ ਨੇ ਦੱਸਿਆ, ਲੰਗਰ ਦਾ ਵੀ ਖਾਸ ਪ੍ਰਬੰਧ ਹੋਏਗਾ। ਜਿਹੜੇ ਬਜ਼ੁਰਗ ਨੇ, ਮਾਤਾਵਾਂ ਭੈਣਾਂ ਜਿਹੜੇ ਚੱਲ ਨਹੀਂ ਸਕਦੇ, ਉਹਨਾਂ ਦੇ ਲਈ ਬੱਸਿਸ ਦਾ, ਜਿਹੜੇ ਵੀ ਸਾਡੇ ਕੋਲ ਵਹੀਕਲ ਨੇ, ਉਹਨਾਂ ਦਾ ਵੀ ਸਾਡੇ ਵੱਲੋਂ ਖਾਸ ਪ੍ਰਬੰਧ ਕੀਤਾ ਗਿਆ ਹੈ। ਬਹੁਤ ਤੁਹਾਨੂੰ ਇੱਕ ਅਲੌਕਿਕ ਨਜ਼ਾਰਾ ਨਜ਼ਰ ਆਏਗਾ। ਜਲਦੀ ਤੋਂ ਜਲਦੀ ਯਾਤਰਾ ਦੇ ਵਿੱਚ ਪਹੁੰਚਣ ਦੀ ਵੀਹ ਤਰੀਕ ਨੂੰ ਕਿਰਪਾਲਤਾ ਕਰਿਓ ਤੇ ਜੋ ਤੁਸੀਂ ਪਰਮਾਤਮਾ ਤੋਂ ਮੰਗਦੇ ਹੋ, ਲੱਖ ਦਾਤਾਰ ਨੇ ਉਹ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ, ਤੁਹਾਡੀਆਂ ਵੀ ਸਾਰੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ ਜੀ। ਬਹੁਤ ਬਹੁਤ ਸਭ ਦਾ ਧੰਨਵਾਦ। ਜੈ ਸ਼੍ਰੀ ਸ਼ਾਮ।
ਗੰਭੀਰ ਸਾਹਿਬ, ਇੱਕ ਸਵਾਲ ਆ ਜੀ, ਇਹ ਵੀਹ ਤਰੀਕ ਹੀ ਕਿਉਂ ਰੱਖੀ ਗਈ ਹੈ?
ਇਹ ਵੀਹ ਤਰੀਕ ਜੀ, ਇਹ ਫਾਲਗੁਨ ਦਾ ਜਿਹੜਾ ਹੈਗਾ ਜੀ ਇਕਾਦਸ਼ੀ ਹੈ। ਫਾਲਗੁਨ ਦੀ ਇਕਾਦਸ਼ੀ ਬਹੁਤ ਹੀ ਮਹੱਤਵਪੂਰਨ ਇਕਾਦਸ਼ੀ ਹੁੰਦੀ ਹੈ ਜੀ, ਕਿਉਂਕਿ ਸਾਲ ਦੇ ਵਿੱਚ ਬਾਰਾਂ ਇਕਾਦਸ਼ੀਆਂ ਆਉਂਦੀਆਂ ਨੇ। ਇਹ ਬਾਬਾ ਸ਼ਾਮ ਦੀ ਇਕਾਦਸ਼ੀ ਮੰਨੀ ਗਈ ਹੈ ਜੀ। ਬਾਬਾ ਦਾ ਭਵਿਆ ਸ਼ਿੰਗਾਰ, ਬਹੁਤ ਵਧੀਆ ਅਲੌਕਿਕ ਝਲਕੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਜੀ ਇਸ ਦਿਨ, ਤੇ ਸਭ ਨੂੰ ਪਹੁੰਚਣ ਦੀ ਅਪੀਲ ਕਰਦੇ ਹਾਂ ਜੀ। ਜੈ ਸ਼੍ਰੀ ਸ਼ਾਮ ਜੀ।
ਜੈ ਸ਼੍ਰੀ ਸ਼ਾਮ। ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ, ਫਾਗਣ ਦੇ ਮੇਲੇ ਦੇ ਜਿਹੜੀ ਯਾਤਰਾ, ਤੀਸਰੀ ਭਵਿਆ ਨਿਸ਼ਾਨ ਯਾਤਰਾ ਜੋ ਸ਼ਿਵ ਮੰਦਰ ਚੰਡੀਗੜ੍ਹ ਰੋਡ ਸਮਰਾਲਾ ਵਿਖੇ ਵੀਹ ਤਰੀਕ ਦਿਨ ਬੁੱਧਵਾਰ ਇੱਕ ਵਜੇ ਸਹੀ ਸਮਰਾਲਾ ਸ਼ਹਿਰ ਦੇ ਵਿੱਚੋਂ ਹੁੰਦੀ ਹੋਈ ਖਾਟੂ ਧਾਮ ਖੰਨਾ ਵਿਖੇ ਪਹੁੰਚੇਗੀ, ਜਿਸ ਦੇ ਵਿੱਚ ਬਹੁਤ ਹੀ ਸੁੰਦਰ ਬਾਬਾ ਜੀ ਦਾ ਸਰੂਪ ਹੋਵੇਗਾ ਤੇ ਉਸ ਦੇ ਵਿੱਚ ਨਾਲ ਦੀ ਨਾਲ ਦਿੱਲੀ ਤੋਂ ਮਸ਼ਹੂਰ ਬੈਂਡ। ਤੇ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਤੇ ਸ਼ਾਮ ਪ੍ਰੇਮੀਆਂ ਨੂੰ ਬੇਨਤੀ ਕਰਦੇ ਹਾਂ ਕਿ ਵੀਹ ਤਰੀਕ ਨੂੰ ਠੀਕ ਇੱਕ ਵਜੇ ਸ਼ਿਵ ਮੰਦਰ ਚੰਡੀਗੜ੍ਹ ਰੋਡ ਤੋਂ ਜੋ ਭਵਿਆ ਨਿਸ਼ਾਨ ਯਾਤਰਾ ਪਹੁੰਚ ਰਹੀ ਹੈ, ਉਸ ਦੇ ਵਿੱਚ ਪਹੁੰਚੋ ਤੇ ਇਸ ਨਿਸ਼ਾਨ ਯਾਤਰਾ ਦਾ ਹਿੱਸਾ ਬਣੋ। ਇਸ ਦੇ ਵਿੱਚ ਲੰਗਰ ਦਾ ਖਾਸ ਪ੍ਰਬੰਧ ਹੈ ਤੇ ਨਾਲ ਦੀ ਨਾਲ ਜਿਹੜੀਆਂ ਕਿਸੇ ਸਾਡੀਆਂ ਬੀਬੀਆਂ ਵੀ ਜਾਣਾ ਚਾਹੁੰਦੀਆਂ ਨੇ, ਉਹਨਾਂ ਦੇ ਲਈ ਵੈਨ ਔਰ ਬੱਸਾਂ ਦਾ ਵੀ ਇੰਤਜ਼ਾਮ ਕੀਤਾ ਹੋਇਆ। ਉਹਨਾਂ ਨੂੰ ਅਸੀਂ ਉਹਨਾਂ ਦੇ ਵਿੱਚ ਕਾਰਾਂ ਅਤੇ ਬੱਸਾਂ ਦੇ ਵਿੱਚ ਵੀ ਨਾਲ ਲੈ ਕੇ ਜਾਵਾਂਗੇ ਅਤੇ ਨਾਲ ਨਿਸ਼ਾਨ ਜੋ ਸਾਡੀ ਲੱਖਦਾਤਾਰ ਫਾਊਂਡੇਸ਼ਨ ਸੰਸਥਾ ਅਤੇ ਸ਼੍ਰੀ ਨੀਲਕੰਠ ਮਹਾਦੇਵ ਅਤੇ ਸ਼ਿਵ ਸ਼ੰਕਰ ਸੇਵਾਦਾਰ ਵੱਲੋਂ ਜਿਹੜੀ ਇਹ ਯਾਤਰਾ ਕੱਢੀ ਜਾ ਰਹੀ ਹੈ, ਨਿਸ਼ਾਨ ਬਿਲਕੁਲ ਫ੍ਰੀ ਦਿੱਤਾ ਜਾਵੇਗਾ। ਇਹ ਸਾਰੇ ਹੀ ਜਿਹੜਾ ਸਹਿਯੋਗ ਹੈ ਸਾਰੇ ਸ਼ਹਿਰ ਨਿਵਾਸੀਆਂ ਦੇ ਨਾਲ ਅਤੇ ਤਿੰਨੇ ਫਾਊਂਡੇਸ਼ਨਾਂ ਦੇ ਨਾਲ ਚੱਲਦੀ ਹੈ। ਸਾਰਿਆਂ ਨੂੰ ਫੇਰ ਬੇਨਤੀ ਕਰਦੇ ਹਾਂ ਕਿ ਬੁੱਧਵਾਰ ਨੂੰ ਇੱਕ ਵਜੇ ਇਸ ਯਾਤਰਾ ਵਿੱਚ ਪਹੁੰਚੋ ਅਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼੍ਰੀ ਸ਼ਾਮ।
ਮੈਂ ਸਾਰੇ ਸ਼ਾਮ ਪ੍ਰੇਮੀਆਂ ਨੂੰ ਬਹੁਤ-ਬਹੁਤ ਵਧਾਈਆਂ ਦਿੰਦਾ ਕਿ ਆਪਾਂ ਸਮਰਾਲੇ ਤੋਂ ਖਾਟੂ ਸ਼ਾਮ ਖੰਨਾ ਤੱਕ ਨਿਸ਼ਾਨ ਯਾਤਰਾ ਲੈ ਕੇ ਜਾ ਰਹੇ ਹਾਂ, ਅਤੇ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਤੁਸੀਂ ਸਾਰੇ ਆਪਣੇ ਕੰਮਕਾਰਾਂ ਤੋਂ ਵਿਹਲੇ ਹੋ ਕੇ ਸਾਡੇ ਨਾਲ ਜੁੜੋ ਅਤੇ ਆਪਾਂ ਇਸ ਨਿਸ਼ਾਨ ਯਾਤਰਾ ਨੂੰ ਲੈ ਕੇ ਜਾਈਏ ਖਾਟੂ ਸ਼ਾਮ ਖੰਨਾ ਵਿਖੇ।